ਅਮਰੀਕਾ ਦੇ ਵਿੱਚੋਂ ਇੱਕ ਇੱਕ ਕਰਕੇ ਤਿੰਨ ਸਿੱਧੀਆਂ ਫਲਾਈਟਾਂ, ਜਿਹੜੀਆਂ ਕਿ ਉੱਥੋਂ ਦੇ ਫੌਜੀ ਜਹਾਜ਼ ਸਨ, ਅਤੇ ਇੱਕ ਹੋਰ ਫਲਾਈਟ ਬੀਤੇ ਦਿਨੀ ਦਿੱਲੀ ਦੇ ਹਵਾਈ ਅੱਡੇ ਤੇ ਆਈ ਸੀ। ਇਸ ਚੌਥੀ ਫਲਾਈਟ ਵਿੱਚ ਆਏ ਪੰਜਾਬੀ ਦੇ ਇੱਕ ਦੁੱਖ ਭਰੀ ਦਾਸਤਾਨ ਅਤੇ ਉਹਨਾਂ ਨੇ ਹੱਡ ਬੀਤੀ ਸੁਣਾਈ ਹੈ। ਚੌਥੀ ਫਲਾਈਟ ਵਿੱਚ ਦੇਸ਼ ਨਿਕਾਲਾ ਦਿੱਤੇ ਗਏ ਪੰਜਾਬ ਦੇ ਚਾਰ ਨੌਜਵਾਨਾਂ ਦੇ ਵਿੱਚੋਂ ਇੱਕ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਚੌਧਰਪੁਰ ਦਾ ਰਹਿਣ ਵਾਲਾ ਜੁਗਰਾਜ ਸਿੰਘ ਹੈ। ਉਸਨੇ ਆਪਣੀ ਹੱਡਬੀਤੀ ਸੁਣਾਉਂਦਿਆਂ ਦੱਸਿਆ ਕਿ ਉਸਨੇ ਆਪਣੇ ਹਿੱਸੇ ਦੀ ਖੇਤੀਬਾੜੀ ਵਾਲੀ ਜ਼ਮੀਨ ਵੇਚ ਕੇ ਅਤੇ ਕੁਝ ਕਰਜ਼ ਚੁੱਕ ਕੇ ਲਗਭਗ ਚਾਲੀ ਲੱਖ ਰੁਪਏ ਇਕੱਠੇ ਕੀਤੇ ਅਤੇ ਚੰਗੇ ਭਵਿੱਖ ਵਾਸਤੇ ਉਸਨੇ ਅਮਰੀਕਾ ਦੀ ਚੋਣ ਕੀਤੀ। ਯੋਗਰਾਜ ਸਿੰਘ ਨੇ ਦੱਸਿਆ ਕਿ ਉਹ ਆਪਣੇ ਘਰੋਂ ਜੁਲਾਈ ਵੀਹ ਸੌ ਚੌਵੀ ਨੂੰ ਤੁਰਿਆ ਸੀ, ਪਰੰਤੂ ਏਜੰਟ ਉਸ ਨੂੰ ਲਗਭਗ ਸੱਤ ਮਹੀਨੇ ਵੱਖ-ਵੱਖ ਮੁਲਕਾਂ ਵਿੱਚ ਘੁਮਾਉਂਦੇ ਰਹੇ ਅਤੇ ਪਨਾਮਾ ਦੇ ਜੰਗਲ ਤੋਂ ਵੀ ਉਹ ਨਿਕਲ ਗਿਆ ਸੀ। ਆਖਰਕਾਰ ਸੱਤ ਫਰਵਰੀ ਨੂੰ ਮੈਕਸੀਕੋ ਵਾਲੀ ਸਰਹੱਦ ਪਾਰ ਕਰਕੇ ਉਸਨੇ ਅਮਰੀਕਾ ਦੀ ਧਰਤੀ ਤੇ ਪੱਬ ਰੱਖਿਆ ਹੀ ਸੀ, ਪਰੰਤੂ ਉੱਥੋਂ ਅਮਰੀਕਾ ਦੇ ਅਧਿਕਾਰੀਆਂ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਉਸ ਨੂੰ ਕੈਂਪ ਦੇ ਵਿੱਚ ਲਗਭਗ ਸੱਤ ਦਿਨਾਂ ਵਾਸਤੇ ਰੱਖਿਆ ਗਿਆ। ਅਮਰੀਕੀ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਮਾਨਸਿਕ ਤੌਰ ਤੇ ਕੈਂਪ ਵਿੱਚ ਤਸੀਹੇ ਵੀ ਦਿੱਤੇ ਗਏ। ਯੋਗਰਾਜ ਸਿੰਘ ਨੇ ਦੱਸਿਆ ਕਿ ਕੈਂਪ ਦੇ ਵਿੱਚ ਜਿੱਥੇ ਉਹ ਸੀ, ਉਸ ਦੇ ਨਾਲ ਉੱਥੇ ਕੁਝ ਹੋਰ ਭਾਰਤੀ ਵੀ ਸਨ ਤੇ ਜਿਨ੍ਹਾਂ ਵਿੱਚ ਕੁਝ ਔਰਤਾਂ ਵੀ ਸ਼ਾਮਲ ਸੀ। ਚੌਦਾਂ ਫਰਵਰੀ ਨੂੰ ਫੌਜੀ ਜਹਾਜ਼ ਵਿੱਚ ਹੱਥ ਕੜੀਆਂ ਤੇ ਬੇੜੀਆਂ ਪਾ ਕੇ ਉਸ ਨੂੰ ਪਨਾਮਾ ਦੀ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਅਤੇ ਪਨਾਮਾ ਦੀ ਇੱਕ ਸੰਸਥਾ ਵੱਲੋਂ ਉਹਨਾਂ ਨੂੰ ਇੱਕ ਹੋਟਲ ਵਿੱਚ ਠਹਿਰਾ ਦਿੱਤਾ ਗਿਆ ਅਤੇ ਉਹ ਹੋਟਲ ਵੀ ਇੱਕ ਤਰ੍ਹਾਂ ਜੇਲ੍ਹ ਹੀ ਜਾਪ ਰਿਹਾ ਸੀ ਅਤੇ ਉੱਥੇ ਹੋਰ ਮੁਲਕਾਂ ਦੇ ਕੁਝ ਨਾਗਰਿਕ ਵੀ ਉਸ ਹੋਟਲ ਵਿੱਚ ਠਹਿਰਾਏ ਹੋਏ ਸੀ ਅਤੇ ਹੋਟਲ ਦੀ ਨਿਗਰਾਨੀ ਵਾਸਤੇ ਉੱਥੇ ਭਾਰੀ ਫੋਰਸ ਵੀ ਤਾਇਨਾਤ ਕੀਤੀ ਹੋਈ ਸੀ। ਉਹਨਾਂ ਨੂੰ ਹੋਟਲ ਵਿੱਚੋਂ ਬਾਹਰ ਜਾਣ ਦੀ ਕੋਈ ਆਗਿਆ ਨਹੀਂ ਸੀ। ਜੋਗਰਾਜ ਸਿੰਘ ਨੇ ਦੱਸਿਆ ਕਿ ਪਿਛਲੇ ਦੋ ਦਿਨ ਪਹਿਲਾਂ ਉਹ ਉਸ ਦੇ ਨਾਲ ਕੁਝ ਹੋਰ ਭਾਰਤੀ ਨੌਜਵਾਨ ਵੀ ਸੀ, ਇੱਕ ਜਹਾਜ਼ ਰਾਹੀਂ ਭਾਰਤ ਭੇਜ ਦਿੱਤੇ ਗਏ। ਜੋਗਰਾਜ ਸਿੰਘ ਨੇ ਇਹ ਵੀ ਦੱਸਿਆ ਕਿ ਪਨਾਮਾ ਤੋਂ ਵਾਪਸ ਆਉਂਦੇ ਸਮੇਂ ਉਹ ਦੂਸਰੇ ਮੁਸਾਫਰਾਂ ਦੀ ਤਰ੍ਹਾਂ ਹੀ ਜਹਾਜ਼ ਵਿੱਚ ਸਨ। ਰਸਤੇ ਵਿੱਚ ਜਹਾਜ਼ ਦੇ ਦੋ ਪੜਾਅ ਸੀ ਅਤੇ ਉੱਥੇ ਏਅਰਪੋਰਟ ਤੇ ਉਹਨਾਂ ਦੀ ਵਿਸ਼ੇਸ਼ ਨਿਗਰਾਨੀ ਕੀਤੀ ਗਈ ਅਤੇ ਭਾਰਤ ਲਿਆਉਂਦੇ ਸਮੇਂ ਉਸ ਜਹਾਜ਼ ਵਿੱਚ ਉਹਨਾਂ ਦੇ ਕੋਈ ਹੱਥ ਕੜੀ ਜਾਂ ਬੇੜੀ ਨਹੀਂ ਸੀ ਲਾਈ ਗਈ।
ਅਠਾਈ ਜੁਲਾਈ ਨੂੰ ਗਿਆ ਸੀ ਜੀ, ਤੇ ਉੱਥੋਂ ਫਿਰ ਸੂਰੀਨੇਮ ਇਹਨਾਂ ਨੇ ਸਾਨੂੰ ਦਸ ਦਿਨ ਰੋਕਿਆ।
ਉੱਥੇ ਪਹੁੰਚ ਕੇ
ਉੱਥੋਂ ਸਾਨੂੰ ਕਿਹਾ ਸੀ ਤੁਹਾਡੀ ਇੱਥੋਂ ਬਾਇਓਮੈਟ੍ਰਿਕ ਕਰਾਵਾਂਗੇ, ਤੁਹਾਨੂੰ ਇੱਕ ਨੰਬਰ 'ਚ ਵੀਜ਼ੇ ਲਵਾਵਾਂਗੇ, ਫਿਰ ਗਾੜੀ ਅਸੀਂ ਤੁਹਾਨੂੰ ਭੇਜਾਂਗੇ। ਅਤੇ ਉੱਥੇ ਦਸ ਦਿਨ ਰੋਕਿਆ ਸਾਨੂੰ। ਫਿਰ ਸਾਡੇ ਪਾਸਪੋਰਟ ਸਭ ਕੁਝ ਜੋ ਡਾਲਰ ਡੁਲਰ ਸੀ ਸਭ ਡੋਂਕਰਾਂ ਨੇ ਲੈ ਲਏ ਸਾਡੇ ਕੋਲ, ਸਾਰਾ ਕੁਝ ਪਾਸਪੋਰਟ ਸਭ ਕੁਝ ਲੈ ਲਿਆ। ਫਿਰ ਦਸ ਦਿਨ ਉੱਥੇ ਭਾਲਿਆ। ਫਿਰ ਉਸ ਤੋਂ ਬਾਅਦ ਸਾਨੂੰ ਕਹਿੰਦੇ ਤੁਹਾਨੂੰ ਅਗਲੇ ਦੇਸ਼ ਭੇਜਣਾ ਆ, ਉੱਥੋਂ ਤੁਹਾਡਾ ਗਾੜੀ ਕਾਰਵਾਈ ਕਰਾਂਗੇ। ਉੱਥੋਂ ਫਿਰ ਸਾਨੂੰ ਸ਼ਿਪ ਰਾਹੀਂ ਉਹਨਾਂ ਨੇ ਉੱਥੋਂ ਗਾੜੀ ਅਗਲੀ ਕੰਟਰੀ ਘੱਲਿਆ ਜੀ। ਅੱਗੇ ਪਨਾਮਾ ਜੰਗਲ ਥਾਣੀ ਵੀ ਗਏ ਜੀ। ਪਨਾਮਾ ਸਰ ਹਾਲਾਤ ਜੀ ਮਾੜੇ ਹੀ ਹੈ ਜੀ, ਪਨਾਮਾ ਦੇ ਤਾਂ ਬਹੁਤ ਜ਼ਿਆਦਾ ਜੀ।
ਨੌਜਵਾਨਾਂ ਦੀਆਂ ਜਾਂ
ਹਾਂਜੀ, ਇੱਦਾਂ ਹੀ ਲਾਸ਼ਾਂ ਕਈ ਪਈਆਂ ਜੀ, ਹੱਡੀਆਂ ਪਈਆਂ, ਪਿੰਜਰ ਪਏ, ਇੱਦਾਂ ਹੀ ਲਾਸ਼ਾਂ ਵੀ। ਸਾਡੇ ਨਾਲ ਅੱਜ ਤੋਂ ਕੁਛ ਸਮੇਂ ਪਹਿਲੇ ਇੱਕ ਮੁੰਡਾ ਸੀ ਜੀ ਅੰ- ਅੰਮ੍ਰਿਤਸਰ ਦਾ, ਅਮਰਜੀਤ ਨਾਂ ਸੀ ਮੁੰਡੇ ਦਾ, ਉਹਦੀ ਡੈਥ ਹੋਈ ਉਦੋਂ ਆਪਾਂ ਕੋਲੰਬੀਆ ਸੀ ਅਤੇ ਜਦੋਂ ਆਪਾਂ ਬਾਰਡਰ ਕ੍ਰੋਸ ਕੀਤਾ ਤਾਂ ਉਹਦੀ ਉਦੋਂ ਵੀ ਡੈੱਡ ਬੋਡੀ ਉੱਥੇ ਪਈ ਹੋਈ। ਉੱਦਾਂ ਹੀ ਉਹਦੇ ਕੱਪੜੇ ਕੁੱਪੜੇ ਜਿਹੜੇ ਉੱਦਾਂ ਵੇਖੇ, ਬੋਡੀ ਪੂਰੀ ਡੈਥ ਹੋ ਜਾਂਦੀ, ਪੇਪਰ ਸਿਲਵਰ ਪਾ ਦਿੰਦੇ ਉੱਥੇ ਹੀ, ਜਾਂ ਫਿਰ ਡੌਂਕਰ ਉਹ ਲਾਸ਼ ਨੂੰ ਚੁੱਕ ਕੇ ਅਤੇ ਪਾਣੀ ਸੁੱਟ ਦਿੰਦਾ ਹੈ, ਮੱਛੀਆਂ ਮੁੱਛੀਆਂ ਖਾ ਜਾਂਦੀਆਂ।
ਸਰ, ਅਸੀਂ ਸੱਤ ਤਰੀਕ ਨੂੰ ਰਾਤ ਨੂੰ ਉੱਥੇ ਹੀ ਫਰਵਰੀ ਦੀ, ਅਤੇ ਸੱਤ ਨੂੰ ਰਾਤ ਨੂੰ ਅਸੀਂ ਬਾਰਡਰ ਕ੍ਰੋਸ ਕੀਤਾ ਜੀ।
ਹੂੰ।
ਰਾਤ ਨੂੰ ਦਸ ਗਿਆਰਾਂ ਬਾਰਾਂ ਵਜੇ ਅਸੀਂ ਐਰੀਜ਼ੋਨਾ ਬਾਰਡਰ ਕ੍ਰੋਸ ਕੀਤਾ ਸੀ, ਨੌਕਰਾਂ ਨੇ ਕਰਾਇਆ ਜੀ। ਸਰ, ਕੈਂਪ 'ਚ ਉੱਥੋਂ ਮੁੜ ਕੇ ਸੱਤ ਅੱਠ ਨੂੰ ਅਸੀਂ ਕੈਂਪ 'ਚ ਪਹੁੰਚੇ। ਉੱਥੇ ਚੌਂਕੀ 'ਚ ਉਹਨਾਂ ਸੈਨ ਸੂਨ ਫਿੰਗਰ ਫੁੰਗਰ ਕਰਾਏ ਆ, ਫਿਰ ਉਹਨਾਂ ਕੈਂਪ 'ਚ ਲੈ ਗਏ ਆ ਚੌਂਕੀ 'ਚ, ਅਤੇ ਉੱਥੋਂ ਮੁੜ ਕੇ ਉਹਨਾਂ ਨੇ ਸਾਨੂੰ ਚੌਦਾਂ ਤਰੀਕ ਨੂੰ ਇੱਥੇ ਪਨਾਮਾ ਡਿਪੋਰਟ ਕਰਤਾ।
ਕਿੱਥੇ ਰਹੇ ਹੋ?
ਸਰ, ਚੌਦਾਂ ਨੂੰ ਪਨਾਮਾ ਆਏ, ਉਹਨਾਂ ਦੇ ਕੋਈ ਯੂ ਐਨ ਦੀ ਕੋਈ ਸੰਸਥਾ ਹੈ ਜੀ, ਉਹ ਓ I am ਵਾਲਿਆਂ ਦੀ, ਅਤੇ ਉਹਨਾਂ ਨੇ ਉਹਨਾਂ ਦੇ ਅੰਡਰ 'ਚ ਹੀ ਅਸੀਂ, ਉਹਨਾਂ ਨੇ ਸਾਨੂੰ ਉੱਥੇ ਹੋਟਲ 'ਚ ਰੱਖਿਆ ਜੀ। ਇੰਡੀਅਨ ਅਸੀਂ ਜਦੋਂ ਅਸੀਂ ਉਹ ਜਹਾਜ਼ ਦੇ ਵਿੱਚ ਆਏ ਹਾਂ, ਉਹਦੇ ਵਿੱਚ ਅਸੀਂ ਤੀਹ ਤੋਂ ਪਲੱਸ ਇੰਡੀਅਨ ਸੀ, ਬਾਕੀ ਹੋਰ ਕੰਟਰੀਆਂ ਦੇ ਦੂਜੇ ਵੀ, ਮਤਲਬ ਸੱਠ ਸੱਤਰ ਜਣੇ ਅਸੀਂ ਜਹਾਜ਼ ਦੇ ਵਿੱਚ ਆਏ, ਜਿਹੜੇ ਆਰਮੀ ਦਾ ਜਹਾਜ਼ ਹੈ ਜਿਹੜਾ ਪਨਾਮਾ। ਸਰ, ਪੂਰਾ ਹੋਟਲ ਜੀ ਜੀ ਪੂਰੀ ਆਰਮੀ ਲੱਗੀ ਹੈ ਜੀ ਉਹਦੇ ਵਿੱਚ। ਜੇ ਰੂਮ 'ਚ ਕੋਈ ਬਾਹਰ ਆਉਣਾ, ਕੁਝ ਕਰਨਾ, ਗੇਟ 'ਤੇ ਗਾੜੀ ਆਰਮੀ ਵਾਲੇ ਦੋ ਦੋ, ਇੱਕ ਇੱਕ ਦੋ ਦੋ ਜਣਾ ਗੇਟ 'ਤੇ ਗਾੜੀ ਖਲੋਤਾ ਹੁੰਦਾ ਹੈ। ਨਹੀਂ ਸਰ, ਉਹ ਪੈਸੰਜਰ ਫਲਾਈਟ ਸੀ ਦੂਜੀ, ਆਰਮੀ ਦੀ ਨਹੀਂ, ਤੁਰਕੀ ਏਅਰਲਾਈਨਸ ਸਰ, ਉੱਥੋਂ ਭੇਜਿਆ ਆਪਣਾ ਫਲਾਈਟਾਂ ਰਾਹੀਂ ਆਏ ਜੀ ਅਸੀਂ।
ਸੀ ਕੋਈ ਫਲਾਈਟ?
ਉਹ ਪਿੱਛੋਂ ਜਿਹੜੀਆਂ ਬੇਰੀਆਂ ਲਾ ਕੇ ਪਨਾਮਾ ਤੱਕ ਹੀ, ਇੱਥੋਂ ਗਾੜੀ ਕੋਈ ਬੇਰੀ ਨਹੀਂ ਬੱਧੀ, ਕੋਈ ਨਹੀਂ ਲਾਇਆ। ਬਸ ਪਾਸਪੋਰਟ ਲੈ ਲੈਂਦੇ ਸੀ ਜਾਂ ਮੰਨ ਲਾ ਏਅਰਪੋਰਟ ਉਹਨਾਂ ਨੂੰ ਪਾਇਲਟ ਵਾਲਿਆਂ ਨੂੰ ਦੇ ਦਿੰਦੇ ਸੀ ਜਾਂ ਏਅਰ ਹੋਸਟਸ ਨੂੰ, ਜਾਂ ਪਾਸਪੋਰਟ ਫੜਾ ਦਿੰਦੇ ਵੀ ਜਿੱਥੇ ਅਗਲੀ ਸਟੇਅ ਆ ਤੁਸੀਂ ਉੱਤਰ ਕੇ ਪਾਸਪੋਰਟ ਦੇ ਦਿਓ ਇਹਨਾਂ ਨੂੰ, ਇਮੀਗ੍ਰੇਸ਼ਨ ਵਾਲਿਆਂ ਨੂੰ ਦੇ ਦਿਓ ਜਾਂ ਕਿਸੇ ਨੂੰ ਵੀ ਜੇ ਭੱਜਣ ਨਾ ਜਾਂ ਕੋਈ ਪਾਸੇ ਜਾਣ। ਜੀ ਸੁਪਨਾ ਤਾਂ ਸੋਚਦਾ ਹੀ ਹੈ ਜੀ, ਕਰਜ਼ਾ ਚੁੱਕਿਆ ਪੈਲੀ ਵੇਚ ਕੇ ਜੀ, ਸੋਚਿਆ ਵੀ ਕੋਈ ਕਮਾਵਾਂਗੇ ਕਰਾਂਗੇ, ਅਤੇ ਪਤਾ ਨਹੀਂ ਜੀ ਵੀ ਇਹ ਕੁਝ ਹੋਣਾ ਜੀ। ਇਹ ਕੁਛ ਏਜੰਟਾਂ ਦੀ ਢਿੱਲ ਕਰਕੇ ਵੀ ਹੋਇਆ ਜੀ ਕੁਛ।